ਇੱਕ ਪਾਸੇ ਨਹਿਰ ਮਹਿਕਮੇ ਵੱਲੋਂ ਮਾਧੋਪੁਰ ਤੋਂ ਲੈ ਕੇ ਸਰਨਾ ਤੱਕ ਜਿੰਨੀਆਂ ਵੀ ਅਵੈਧ ਕਬਜ਼ੇ ਨੇ, ਉਹਨਾਂ ਨੂੰ ਢਾਹਣ ਦੀ ਗੱਲ ਕੀਤੀ ਜਾ ਰਹੀ ਹੈ, ਪਰ ਇਸ ਵੇਲੇ ਆਪਾਂ ਸੁਜਾਨਪੁਰ ਦੇ ਪੁਲ ਨੰਬਰ 5 ਤੇ ਮੌਜੂਦ ਹਾਂ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਦੇਖ ਸਕਦੇ ਹੋ ਕਿ ਇੱਥੇ ਇੱਕ ਵਿਅਕਤੀ ਵੱਲੋਂ ਜਿਹੜਾ ਇੱਥੇ ਕਬਜ਼ਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੀ ਛੁੱਟੀਆਂ ਤਿੰਨ ਲਗਾਤਾਰ ਆਈਆਂ ਨੇ, ਉਹਦਾ ਫਾਇਦਾ ਕਿਤੇ ਨਾ ਕਿਤੇ ਚੁੱਕਦੇ ਹੋਏ ਲੋਕ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਦੇ ਉੱਪਰ ਸਥਾਨਕ ਸਮਾਜ ਸੇਵਕਾਂ ਨਾਲ ਆਪਾਂ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਇਹਦੇ ਪਾਸੇ ਧਿਆਨ ਦੇਣਾ ਚਾਹੀਦਾ, ਕੋਈ ਵੀ ਕਬਜ਼ਾ ਜਿਹੜਾ ਆ ਸਰਕਾਰੀ ਜਗ੍ਹਾ ਉੱਪਰ ਨਹੀਂ ਹੋਣਾ ਚਾਹੀਦਾ। ਤੁਹਾਨੂੰ ਦੱਸ ਦਈਏ ਕਿ ਇਸ ਪੂਰੇ ਮਾਮਲੇ ਤੋਂ ਬਾਅਦ ਨਹਿਰ ਮਹਿਕਮੇ ਦੇ ਕਰਮਚਾਰੀ ਇੱਥੇ ਪਹੁੰਚੇ ਸੀਗੇ, ਜਿਨ੍ਹਾਂ ਵੱਲੋਂ ਇੱਥੇ ਕੰਮ ਬੰਦ ਕਰਾਇਆ ਗਿਆ ਸੀਗਾ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਜਿਹੜੇ ਲੋਕ ਇੱਥੇ ਕਬਜ਼ਾ ਕਰ ਰਹੇ ਨੇ, ਨਾਲ ਦੀ ਨਾਲ ਜਿਹੜੇ ਅਧਿਕਾਰੀ ਇੱਥੇ ਪਹੁੰਚੇ ਸੀਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਹਾਂਜੀ ਭਾਜੀ, ਕੀ ਹੈਗਾ ਮਾਮਲਾ ਤੇ ਕਬਜ਼ਾ ਜਿਹੜਾ ਕੀਤਾ ਜਾ ਰਿਹਾ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਹੈਗਾ?
ਦੇਖੋ, ਮਾਮਲਾ ਜਿਹੜਾ ਇੱਥੇ ਹੈਗਾ, ਇਹ ਸਮਝ ਤੋਂ ਬਾਹਰ ਹੋ ਚੁੱਕਿਆ। ਇਹ ਸਮਝ ਨਹੀਂ ਆ ਰਹੀ, ਇਹ ਜਗ੍ਹਾ ਕਿਹਦੀ ਹੈ, ਇਹ ਪ੍ਰਾਈਵੇਟ ਪ੍ਰਾਪਰਟੀ ਹੈ, ਇਹ ਨਗਰ ਕੌਂਸਲ ਦੀ ਪ੍ਰਾਪਰਟੀ ਹੈ, ਇਹ ਨਹਿਰੀ ਵਿਭਾਗ ਦੀ ਪ੍ਰਾਪਰਟੀ ਹੈ, ਪੁੱਡਾ ਦੀ ਪ੍ਰਾਪਰਟੀ ਹੈ, ਕਿਹਦੀ ਪ੍ਰਾਪਰਟੀ ਹੈ, ਹਾਲੇ ਤੱਕ ਇਹ ਨਹੀਂ ਸਮਝ ਨਹੀਂ ਆ ਰਹੀ। ਜੇ ਗੱਲ ਕਰੀਏ ਇੱਥੇ ਜਗ੍ਹਾ ਬਣਦੀ, ਕਦੀ ਐਕਸ਼ਨ ਹੁੰਦਾ, ਕਦੀ ਐਕਸ਼ਨ ਨਹੀਂ ਹੁੰਦਾ। ਪਰ ਸਮਝ ਨਹੀਂ ਆ ਰਹੀ ਕਿ ਇਹ ਪਿੱਛੇ ਕੌਣ ਬੈਠਾ, ਕੋਈ ਸਰਗਨਾ ਇਹਦਾ ਕਿ ਜਿਹਦਾ ਤੇ ਚਾਹੇ ਉਹ ਲੈਂਟਰ ਪਾਇਆ ਜਾ ਸਕਦਾ, ਜਿਹਦਾ ਚਾਹੇ ਨਹੀਂ।
ਸਰ, ਦੇਖਣ ਨੂੰ ਮਿਲਦਾ ਹੈ ਕਿ ਨਗਰ ਕੌਂਸਲ ਮੁਹਿੰਮ ਚਲਾਈ ਗਈ ਹੈ ਕਿ ਜਗ੍ਹਾ ਕਿਹਦੀ ਜਗ੍ਹਾ ਜਗ੍ਹਾ ਖਾਲੀ ਕਰਵਾਈ ਹੈ, ਨਾਲੇ ਵੀ ਤੁੜਵਾਏ ਜਾ ਰਹੇ ਆ। ਕਿਆ ਲੱਗਦਾ ਕਿ ਇੱਥੇ ਉਹ ਮੁਹਿੰਮ ਕੰਮ ਕਰਦੀ ਪਈ ਹੈ?
ਨਹੀਂ, ਇਸ ਤਰ੍ਹਾਂ ਨਹੀਂ ਹੈ। ਨਗਰ ਕੌਂਸਲ ਦਾ ਕਹਿਣਾ ਔਰ ਕਰਨੀ ਔਰ ਕਥਨੀ ਉਸ ਦਾ ਫਰਕ ਹੋਏ। ਕਈ ਜਗ੍ਹਾ ਵੱਡੇ ਵੱਡੇ ਲੈਂਟਰ ਪੈ ਜਾਂਦੇ, ਉੱਥੇ ਰੋਕਣ ਵਾਲਾ ਕੋਈ ਨਹੀਂ ਆਂਦਾ, ਉਹ ਲੈਂਟਰ ਪੈ ਜਾਂਦੇ ਆ। ਜੇ ਕੋਈ ਲੈਂਟਰ ਪਾਉਣ ਲੱਗਾ, ਉਹਨੂੰ ਰੋਕਣ ਵਾਸਤੇ ਆ ਜਾਂਦੇ ਆ। ਕਈਆਂ ਨੂੰ ਕਿਹਾ ਪਾ ਲਓ ਤੇ ਕਈਆਂ ਨੂੰ ਕਿਹਾ ਰਹਿਣ ਦਿਓ। ਇੱਕ ਪਾਲਿਸੀ ਨਗਰ ਕੌਂਸਲ ਵਰਤੇ, ਇੱਕ ਪਾਲਿਸੀ ਜੇ ਨਹਿਰ ਮਹਿਕਮਾ ਵਰਤੇ, ਇੱਕ ਪਾਲਿਸੀ ਪੁੱਡਾ ਵੀ ਵਰਤਣ ਕਿ ਇਹ ਜਗ੍ਹਾ ਸਾਡੀ ਹੈ ਤੇ ਕੋਈ ਨਾ ਪਾਏ, ਇਹ ਸਾਡੀ ਹੈ ਤੇ ਸਾਰੇ ਪਾ ਲਓ। ਪਰ ਇੱਕ ਨਾਲ ਕੋਈ ਲਿਹਾਜ਼ ਜਾਂ ਇੱਕ ਨਾਲ ਕੋਈ ਵਿਤਕਰਾ ਕਰਨਾ, ਇਹ ਕਿਤੇ ਨਾ ਕਿਤੇ ਸਵਾਲ ਚੁੱਕ ਰਿਹਾ ਇਨ ਪ੍ਰਸ਼ਾਸਨ ਉੱਪਰ, ਸਵਾਲ ਚੁੱਕ ਰਿਹਾ ਇਹਨਾਂ ਵਿਭਾਗਾਂ ਉੱਪਰ। ਕਿਆ ਕਿਤੇ ਸੋਚੀ ਸਮਝੀ ਸਾਜ਼ਿਸ਼ ਨਾਲ ਇਹ ਕੁਝ ਨਹੀਂ ਹੋ ਰਿਹਾ? ਜੇ ਨਹੀਂ, ਸਪਸ਼ਟ ਕਰੋ ਆ ਕੇ ਕਿ ਇਹ ਕਿਹਦੀ ਜਗ੍ਹਾ ਹੈ, ਇੱਥੇ ਲੈਂਟਰ ਕੌਣ ਪਾ ਰਿਹਾ ਹੈ? ਪਹਿਲੇ ਲੈਂਟਰ ਜੇ ਪਏ ਹੈ, ਜਿਹੜੀ ਵੱਡੀਆਂ ਬਿਲਡਿੰਗਾਂ ਬਣੀਆਂ, ਉਹ ਕਿੰਨ ਪਵਾਤੀਆਂ? ਤੇ ਜੇਕਰ ਸਭ ਕੁਝ ਠੀਕ ਹੈ ਤੇ ਫਿਰ ਚਲੋ ਨਾ, ਪੈਣ ਦੋ ਲੈਂਟਰ। ਜੇ ਕਿਸੇ ਦੀ ਕਮੇਟੀ ਨਹੀਂ, ਲੈਂਟਰ ਪੈਣ ਦੋ, ਕਿਸੇ ਨੂੰ ਤਕਲੀਫ ਨਹੀਂ, ਲੈਂਟਰ ਪੈਣ ਦੋ। ਤੇ ਜੇ ਤਕਲੀਫ ਹੈ, ਉਹ ਵਿਭਾਗ ਸਾਹਮਣੇ ਆਏ ਕਿ ਇਹ ਜਗ੍ਹਾ ਸਾਡੀ, ਸਾਨੂੰ ਤਕਲੀਫ ਹੈ, ਫਿਰ ਬੰਦੇ ਇਹ ਵੀ ਉਹਨਾਂ ਨੂੰ ਪੁੱਛਣ, ਲੋਕੀ ਵੀ ਪੁੱਛਣ, ਜਨਤਾ ਪੁੱਛੇ, ਜੇ ਇਹਦੇ ਵਿੱਚ ਤੁਹਾਨੂੰ ਤਕਲੀਫ ਹੈ ਵੀ ਜੇ ਬਾਕੀ ਲੈਂਟਰ ਪਿਆ, ਉਲੇ ਤੁਹਾਨੂੰ ਤਕਲੀਫ ਕਿਉਂ ਨਹੀਂ ਹੋਈ, ਉਸ ਵਿਭਾਗ ਨੂੰ ਤਕਲੀਫ ਕਿਉਂ ਨਹੀਂ ਹੋਈ? ਦੇਖੋ, ਜੇ ਛੋਟੀ ਦੁਕਾਨ ਹੈ, ਛੋਟੀ ਦੁਕਾਨ ਤੋਂ ਵੱਡੀ ਹੋ ਰਹੀ ਹੈ, ਸਾਡੀ ਸ਼ੈ ਨਹੀਂ ਹੈਗੀ।
ਪ੍ਰੈਸ ਹੀ ਉਹ ਨਹੀਂ ਹੈਗੀ, ਕਿਸੇ ਦੀ ਸ਼ੈ ਨਹੀਂ ਹੈ। ਜੇ ਕਿਸੇ ਦੀ ਸ਼ੈ ਹੈ, ਓਪਨ ਕਰੇ, ਵੀ ਕਰਨ ਤੇ ਸਾਨੂੰ ਉਹਨਾਂ ਨੇ ਕਿਹਾ ਕਿ ਦੁਕਾਨ ਪੱਟੀ ਕਰ ਲਓ। ਕਿਤੇ ਨਾ ਆ ਕੇ ਸਾਹਮਣੇ ਲਿਆਓ ਚਿਹਰਾ ਜਿਹੜਾ ਪਿੱਠ ਪਿੱਛੇ ਬੈਠ ਕੇ ਕਿਸੇ ਨੂੰ ਕਿਸੇ ਕੋਈ ਗਲਤ ਤਰ੍ਹਾਂ ਦੀ ਸ਼ੈ ਦੇ ਰਿਹਾ। ਜੇਕਰ ਸ਼ੈ ਨਹੀਂ ਦੇ ਰਿਹਾ ਤੇ ਫਿਰ ਸਪਸ਼ਟ ਕਰਨ, ਡਿਪਾਰਟਮੈਂਟ ਸਪਸ਼ਟ ਕਰਨ ਕਿ ਉਹਨਾਂ ਦੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ। ਨਹਿਰੀ ਵਿਭਾਗ ਨੇ ਇੱਕ ਕਦਮ ਚੁੱਕਿਆ, ਉਹਨਾਂ ਨੇ ਮਿੰਟੋ ਮਿੰਟ ਇੱਥੇ ਆਪਣਾ ਮੁਲਾਜ਼ਮ ਭੇਜਿਆ, ਉਹਨਾਂ ਕੰਮ ਰੁਕਾਇਆ। ਕੰਮ ਰੁਕਾਉਣ ਦਾ ਪਤਾ ਲੱਗ ਗਿਆ ਕਿ ਨਹਿਰੀ ਵਿਭਾਗ ਨੇ ਕੰਮ ਰੁਕਾਇਆ, ਪਰ ਕੰਮ ਸਟਾਰਟ ਕਿਹਨੇ ਕਰਵਾਇਆ, ਇਹ ਦੱਸੋ। ਜੇ ਸਾਰੇ ਲੋਕੀ ਪੁੱਛਣਾ ਚਾਹੁੰਦੇ, ਕੰਮ ਕਿਹਨੇ ਸਟਾਰਟ ਕਰਾਇਆ, ਦੋਸ਼ੀ ਕੌਣ ਹੈ ਜਿਹਨੇ ਕੰਮ ਸਟਾਰਟ ਕਰਾਇਆ? ਉਹਨਾਂ ਦਾ ਨੁਕਸਾਨ ਹੋਇਆ, ਉਹਨਾਂ ਨੇ ਸਮਾਨ ਮੰਗਾ ਲਿਆ, ਪਰ ਕਿਸੇ ਨਾ ਕਿਸੇ ਨੇ ਸ਼ਹਿ ਦਿੱਤੀ ਹੈ ਕਿ ਕੰਮ ਕਰੋ, ਕੰਮ ਸਟਾਰਟ ਕਰੋ। ਸਹੀ ਮਾਇਨੇ ਸੂਈ ਵਿੱਚੋਂ ਧਾਗਾ ਨਿਕਲਦਾ ਹੈ, ਧਾਗੇ ਤੋਂ ਸੂਈ ਨਹੀਂ ਨਿਕਲਦੀ। ਇਸ ਕਰਕੇ ਜੇ ਕੋਈ ਆਰੋਪੀ ਹੈ, ਜੇ ਕੋਈ ਗਲਤ ਲੋਕਾਂ ਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਿਹਾ, ਗਲਤ ਕਬਜ਼ੇ ਕਰਾ ਰਿਹਾ, ਜਾਂ ਲੋਕਾਂ ਨੂੰ ਵੰਡ ਕੇ ਤੁਸੀਂ ਕਰ ਲਓ, ਤੁਸੀਂ ਰਹਿਣ ਦਿਓ, ਉਹ ਰਾਜਨੀਤੀ ਤੇ ਨਹੀਂ ਹੋਣੀ ਚਾਹੀਦੀ। ਸਪਸ਼ਟ ਹੈ, ਸਾਰੇ ਬਣਾ ਲਓ, ਜਿੰਨੀਆਂ ਦੁਕਾਨਾਂ ਕੱਚੀਆਂ ਸਾਰੇ ਲੈਂਟਰ ਪਾ ਲਓ, ਵਿਭਾਗ ਦਾ ਕੋਈ ਇਤਰਾਜ਼ ਨਹੀਂ ਹੈਗਾ। ਸਾਰੇ ਲੈਂਟਰ ਸੁੱਟ ਦਿਓ, ਵਿਭਾਗ ਨੂੰ ਇਤਰਾਜ਼ ਹੈਗਾ। ਇੱਕ ਪਾਸੇ ਲੱਗਣ ਵਿਭਾਗ, ਲੋਕਾਂ ਨੂੰ ਨੁਕਸਾਨ ਨਾ ਕਰਨ, ਲੋਕਾਂ ਨੂੰ ਗੁੰਮਰਾਹ ਨਾ ਕਰਨ ਕਿ ਵਿਭਾਗ ਅਮੀਰਾਂ ਦਾ ਜਾਂ ਗਰੀਬਾਂ ਦਾ। ਵਿਭਾਗ ਸਾਰਿਆਂ ਵਾਸਤੇ ਬਰਾਬਰ ਹੋਣਾ ਚਾਹੀਦਾ। ਜੇ ਉਹ ਇਸ ਤਰ੍ਹਾਂ ਹੁੰਦਾ, ਫਿਰ ਖੁਸ਼ੀ ਖੁਸ਼ੀ ਨਾਲ ਲੈਂਟਰ ਵੀ ਟੁੱਟ ਜਾਣਗੇ, ਜੇ ਵਿਭਾਗ ਇੱਕ ਕਾਰਵਾਈ ਕਰਦਾ। ਪਰ ਜੇ ਵਿਭਾਗ ਦੋਗਲੀ ਕਾਰਵਾਈ ਕਰਦਾ, ਤੇ ਇਹ ਆਉਣ ਵਾਲੇ ਸਮੇਂ ਵਾਸਤੇ ਨੁਕਸਾਨਦਾਇਕ ਹੋਏਗਾ ਉਹਨਾਂ ਵਾਸਤੇ, ਜਿਨ੍ਹਾਂ ਨੂੰ ਲੋਕੀ ਨੁਕਸਾਨ ਕਰਾ ਰਿਹਾ, ਉਹਦਾ ਵੀ ਨੁਕਸਾਨ ਹੋਏਗਾ।
ਸਰ, ਪੰਜਾਬ
ਦੇਖੋ, ਜੇ ਪੰਜਾਬ ਸਰਕਾਰ ਦੀ ਗੱਲ ਕਰੀਏ ਕਿ ਜਗ੍ਹਾ ਖਾਲੀ ਕਰਵਾਈਆਂ ਜਾ ਰਹੀਆਂ, ਕਾਗਜ਼ਾਂ ਤੋਂ ਬਾਹਰ ਨਿਕਲ ਕੇ ਦੱਸਣ ਕਿੱਥੇ ਕਾਰਵਾਈ ਹੋ ਰਹੀ ਹੈ। ਨਹਿਰੀ ਵਿਭਾਗ ਨੇ ਕਹਿ ਦਿੱਤਾ, ਆਪਣੇ ਡਿਪਾਰਟਮੈਂਟ ਕਹਿ ਦਿੱਤਾ, ਅਸੀਂ ਸਾਰਾ ਆਪਣਾ ਮਾਧੋਪੁਰ ਤੋਂ ਲੈ ਕੇ ਮਲਕਪੁਰ ਦਾ ਸਾਰੀ ਸਫਾਈ ਕਰਾਵਾਂਗੇ, ਪਰ ਢਿੱਡ ਭਰਨ ਦੀ ਬਜਾਏ ਕਾਰਵਾਈ ਕਰੋ। ਕਾਗਜ਼ਾਂ ਦੀ ਢਿੱਡ ਭਰਨ ਨਾਲੋਂ ਆਪਣੀ ਤਨਖਾਹਾਂ ਜਿੰਨੀਆਂ ਤੁਸੀਂ ਲੈਂਦੇ ਹੋ, ਉਹਦੇ ਹਿਸਾਬ ਨਾਲ ਕੰਮ ਕਰੋ। ਲੋਕਾਂ ਨੂੰ ਗੁੰਮਰਾਹ ਕਰਦੀ ਹੈ ਹਰ ਸਰਕਾਰ, ਔਰ ਜੇ ਮਾਨ ਸਰਕਾਰ ਗੁੰਮਰਾਹ ਕਰ ਰਹੀ ਹੈ ਲੋਕਾਂ ਨੂੰ। ਅੱਜ ਮੈਂ ਕਹਿੰਦਾ, ਮੇਰੇ ਕੋਲ ਕਈ ਇਹੋ ਜਿਹੇ ਮਸਲੇ ਹੈਗੇ ਆ ਜਿਹੜੇ ਮੈਂ ਮਾਨ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਮਾਨ ਸਾਹਿਬ ਦੇ ਸਕੈਨਰ ਲਾਏ ਆ, ਕਹਿੰਦੇ ਪਹਿਲੇ ਪੈਸੇ ਜਮ੍ਹਾਂ ਕਰਾ ਦਿਓ, ਫਿਰ ਤੁਹਾਨੂੰ ਇਨਫੋਰਮੇਸ਼ਨ ਦੇਵਾਂਗੇ। ਭੁੱਖੀ ਸਰਕਾਰ, ਭੁੱਖੇ ਲੋਕ ਇਹਦੇ ਵਿੱਚ ਭਰਤੀ ਹੋਏ ਦੇ ਆ। ਜਦ ਕੰਮ ਕੋਈ ਨਹੀਂ ਕਰਨਾ, ਵਾਹ ਵਾਹੀ ਲੁੱਟਣੀ ਹੈ ਮੁਫਤ, ਜਿੰਨੀ ਮਰਜ਼ੀ ਕੋਈ ਲੁੱਟ ਲੇ, ਪਰ ਸਾਰਿਆਂ ਨੂੰ ਸ਼ਰਮ ਚਾਹੀਦੀ ਹੈ, ਪ੍ਰਸ਼ਾਸਨ ਲੋਕਾਂ ਨੂੰ, ਸਰਕਾਰਾਂ ਨੂੰ ਸ਼ਰਮ ਚਾਹੀਦੀ ਹੈ, ਲੋਕਾਂ ਨਾਲ ਵਿਤਕਰਾ ਨਾ ਕਰੋ। ਇੱਕ ਰੂਲ ਔਰ ਇੱਕ ਰੂਲ ਤੇ ਹੀ ਚਲੋ, ਇੱਕ ਰੂਲ ਅਪਣਾਓ। ਅਮੀਰ ਗਰੀਬ ਕੋਈ ਨਹੀਂ, ਅਮੀਰਾਂ ਦੀ ਜਾਇਦਾਦ ਵਧਾ ਦਿਓ, ਗਰੀਬਾਂ ਦੀ ਘਟਾ ਦਿਓ, ਇਹ ਕੋਈ ਮਜ਼ਾ ਨਹੀਂ ਹੈਗਾ। ਇਸ ਵਿਤਕਰਾ ਨਾ ਕਰੋ। ਸਮੇਂ ਰਹਿੰਦੇ ਪ੍ਰਸ਼ਾਸਨ, ਸਰਕਾਰਾਂ ਆਪਣੀ ਸੋਚ ਨੂੰ ਬਦਲਣ, ਤਾਂ ਜੋ ਲੋਕੀ ਤੁਹਾਨੂੰ ਨਾ ਬਦਲ ਦੇਣ ਆਉਣ ਵਾਲੇ ਟਾਈਮ ਵਿੱਚ। ਪਰ ਮੈਂ ਇਹੀ ਕਹਾਂਗਾ, ਜੈ ਹਿੰਦ, ਜੈ ਭਾਰਤ।
ਕੀ ਨਾਮ ਹੈ ਤੁਹਾਡਾ?
ਰਮਨ ਕੁਮਾਰ ਜੀ।
ਭਾਜੀ, ਮੌਕੇ ਤੇ ਪਹੁੰਚੇ ਹੋ, ਕੀ ਮਾਮਲਾ ਹੈਗਾ?
ਭਾਜੀ, ਇਹ ਐਸਡੀਓ ਸਾਹਿਬ ਦਾ ਫੋਨ ਆਇਆ ਤਾਂ ਅਸੀਂ ਮੌਕੇ ਤੇ ਆ ਕੇ ਕੰਮ ਰੋਕਤਾ ਇੱਥੇ।
ਕੀ ਹੋ ਰਿਹਾ ਸੀਗਾ ਇੱਥੇ?
ਇਹ ਉਹ ਪੱਕੀਆਂ ਕੰਧਾਂ, ਕੱਚੀਆਂ ਕੰਧਾਂ ਸੀ ਪਹਿਲਾਂ, ਇਹ ਉਹਨਾਂ ਪੱਕੀਆਂ ਬਣਾ ਰਹੇ ਆ।
ਕਿਹੜੀ ਜਗ੍ਹਾ ਬਣਾ ਰਹੀ ਸਰ ਇਹ?
ਇਹ ਸ਼ਿਵਾਲੇ ਮੰਦਿਰ ਲਾਗੇ। ਇਹਨਾਂ ਨੇ ਕੰਮ ਰੋਕਤਾ। ਇਹ ਕਹਿੰਦੇ ਸੀ ਸਾਨੂੰ ਸਾਨੂੰ ਕਿਹਾ ਤੇ ਹੁਣ ਗੱਲ ਕਰਾਉਣ ਲੱਗੇ ਆ ਤੇ ਸਾਨੂੰ ਪਤਾ ਹੁਣ ਸਾਡਾ ਐਸਡੀਓ ਸਾਹਿਬ ਦਾ ਹੁਕਮ ਆਇਆ।
ਕਿਹਦੇ ਵੱਲੋਂ ਕਿਹਾ ਗਿਆ ਜੀ?
ਪ੍ਰਦੀਪ ਸਾਹਿਬ ਨੇ।
ਕਿੰਨੇ ਪਰਮਿਸ਼ਨ ਦਿੱਤੀ ਇਹਨਾਂ ਨੂੰ?
ਪਤਾ ਨਹੀਂ, ਇਹ ਮੁੰਡੇ ਨਾਲ ਗੱਲ ਹੋਈ ਹੈ ਜਿੰਦੀ ਦੁਕਾਨਾਂ, ਉਹ ਕਹਿੰਦਾ ਸਾਨੂੰ ਕਿਤੇ ਪਰਮਿਸ਼ਨ ਦਿੱਤੀ ਆ। ਉਹ ਸਾਨੂੰ ਤਾਂ ਪਤਾ ਨਹੀਂ।
ਕਿਹਦੇ ਵੱਲੋਂ ਕਿਹਾ ਤਾਂ, ਕਿਹਦੇ ਵੱਲੋਂ ਕਿਹਾ ਤਾਂ, ਕਿਹਨੇ
ਪਤਾ ਸਾਡੇ ਐਸਡੀਓ ਸਾਹਿਬ ਦਾ ਆਇਆ ਫੋਨ ਤੇ ਅਸੀਂ ਕੰਮ ਇਹ ਰੁਕਾ ਦਿੱਤਾ।
ਤੇ ਹੁਣ ਅਜੇ ਕੰਮ ਦੁਬਾਰਾ
ਹੁਣ ਦੁਬਾਰਾ ਕੰਮ ਕਰਕੇ ਫਿਰ ਇਹਦੀ ਕਾਰਵਾਈ ਹੋਊਗੀ। ਪਹਿਲਾਂ ਜਾ ਕੇ ਪਰਮਿਸ਼ਨ ਲੈਟਰ ਦਿਖਾਣ ਤੇ ਫਿਰ ਕੰਮ ਕਰਨੀ, ਨਹੀਂ ਕਰਨਾ।
ਦੇਖਣ ਨੂੰ ਮਿਲਦਾ ਨਹਿਰੀ ਵਿਭਾਗ ਵੱਲੋਂ ਜ਼ਮੀਨਾਂ ਖਾਲੀ ਕਰਵਾਈ ਜਾ ਰਹੀ ਹੈ, ਲੇਕਿਨ ਇੱਥੇ ਸ਼ਰੇਆਮ ਕਬਜ਼ਾ ਕੀਤਾ ਜਾ ਰਿਹਾ ਹਾਈਵੇ ਦੇ ਉੱਤੇ।
ਭਾਈ, ਅਸੀਂ ਤਾਂ ਰੋਕ ਸੰਡੇ, ਸਾਨੂੰ ਹੁਣੇ ਫੋਨ ਆਇਆ ਐਸਡੀਓ ਸਾਹਿਬ ਦਾ, ਸੰਡੇ ਆ, ਛੁੱਟੀ ਸੀ, ਅਸੀਂ ਦੇਖ ਕੇ ਅਸੀਂ ਬੰਦ ਕਰਾਤਾ।
ਕੱਲ ਵੀ ਛੁੱਟੀ ਹੈ ਤੇ ਕੀ ਕਾਰਵਾਈ ਹੋਏਗੀ?
ਨਹੀਂ, ਕਾਰਵਾਈ ਹੋਏਗੀ। ਹੁਣ ਅਸੀਂ ਸਭ ਨੂੰ ਹੁਕਮ ਦੇ ਦਾਂ, ਅਸੀਂ ਸਭ ਨੂੰ ਦੇ ਦੇਣੀ ਆ ਬਸ ਡਾਟਾ ਜੀ ਸਰ ਬੰਦ ਕਰਾਤਾ ਤੇ ਅੱਗੇ ਬਾਕੀ ਸਰ ਉਹ ਕਰਨਗੇ ਕਾਰਵਾਈ।
ਜੇ ਧੱਕੇ ਨਾਲ ਕੰਮ ਸ਼ੁਰੂ ਕਰਦੇ ਨੇ ਫਿਰ ਕੀ
ਤਾਂ ਕਹਿੰਦੇ ਫਿਰ ਕਾਰਵਾਈ ਹੋਏਗੀ ਸਰ।